ਸੌਣ ਤੋਂ ਪਹਿਲਾਂ ਹਰ ਰੋਜ਼ ਇਹ ਬੋਲ ਕੇ ਸੌਣਾ ਸ਼ੁਰੂ ਕਰ ਦਿਓ, ਮਾਇਆ ਦੇ ਗੱਫੇ ਮਿਲਣਗੇ। ਸੰਤ ਹੰਸਾਲੀ ਵਾਲੇ ਜਾਂਦੇ ਜਾਂਦੇ ਬਚਨ ਕਰਕੇ ਗਏ ਨੇ। ਪਿਆਰਿਓ, Gurbani Katha Chamatkar channel subscribe ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਕਰਿਓ। ਪਿਆਰਿਓ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਰਾਤ ਨੂੰ ਸੌਣਾ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਸੌਣਾ ਹੈ ਕਿ ਸਤਿਗੁਰੂ ਕਿਰਪਾ ਕਰਿਓ, ਹੇ ਪਾਤਸ਼ਾਹ ਜੀ ਮਿਹਰ ਕਰਿਓ, ਹੇ ਸਤਿਗੁਰੂ ਜੀ, ਹੇ ਪਾਤਸ਼ਾਹ ਜੀ ਇੰਨੀ ਕੁ ਮਿਹਰ ਕਰਿਓ ਕਿ ਸਤਿਗੁਰੂ ਜੀ ਮੈਂ ਆਪ ਜੀ ਤੋਂ ਕਦੇ ਦੂਰ ਨਾ ਜਾਵਾਂ। ਪਾਤਸ਼ਾਹ ਕਹਿੰਦੇ ਨੇ, ਬਿਨ ਸਤਿਗੁਰ ਨਾਉ ਨ ਪਾਈਐ, ਬਿਨ ਨਾਵੈ ਕਿਆ ਸੁਆਉ। ਗੁਰੂ ਤੋਂ ਬਿਨਾਂ ਪ੍ਰਭੂ ਦਾ ਨਾਮ ਨਹੀਂ ਮਿਲਦਾ, ਨਾਮ ਤੋਂ ਬਿਨਾਂ ਹੋਰ ਕੋਈ ਸੁਚੱਜਾ ਜੀਵਨ ਮਨੋਰਥ ਹੋ ਹੀ ਨਹੀਂ ਸਕਦਾ ਤੇ ਸਾਨੂੰ ਕੋਈ ਦੇ ਨਹੀਂ ਸਕਦਾ, ਕਿਉਂਕਿ ਗੁਰੂ ਜਿਹੜਾ ਹੈ ਉਹ ਸਭ ਤੋਂ ਵੱਡਾ ਹੈ, ਉਹ ਪਾਤਸ਼ਾਹ ਜਿਹੜਾ ਹੈ ਉਹ ਸਭ ਤੋਂ ਵੱਡਾ ਹੈ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਵੱਡਾ ਕੋਈ ਹੋਰ ਨਹੀਂ। ਆਪਣੇ ਜੀਵਨ ਦੇ ਵਿੱਚ ਸਭ ਤੋਂ ਵੱਡੀ ਅਹਿਮੀਅਤ ਜਿਹੜੀ ਹੈ ਉਹ ਗੁਰੂ ਦੀ ਦਈਏ, ਗੁਰੂ ਨੂੰ ਸਭ ਤੋਂ ਵੱਡੀ ਅਹਿਮੀਅਤ ਰੱਖੀਏ, ਸਭ ਤੋਂ ਵੱਡੇ ਥਾਂ ਗੁਰੂ ਨੂੰ ਰੱਖੀਏ। ਪਿਆਰਿਓ, ਜਦੋਂ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਸਮਝਾਂਗੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਸਮਝਾਂਗੇ ਪਿਆਰਿਓ, ਉਦੋਂ ਕੋਈ ਦੁਨੀਆ ਦੀ ਤਾਕਤ ਜਿਹੜੀ ਹੈ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦੀ। ਇਸ ਚੀਜ਼ ਨੂੰ ਜ਼ਰਾ ਸਮਝ ਲਿਓ ਪਿਆਰਿਓ। ਸਾਨੂੰ ਕੀ ਚਾਹੀਦਾ? ਅਸੀਂ ਗੁਰੂ ਤੋਂ ਮੰਗੀਏ। ਸਤਿਗੁਰੂ ਕਹਿੰਦੇ ਨੇ, ਦੱਦੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਪਿਆਰਿਓ, ਉਹ ਤੇ ਆਪਣੇ ਹੱਥ ਵਿੱਚ ਦਾਤਾਂ ਰੱਖਦਾ, ਜਿਹੜਾ ਉਹਨੂੰ ਭਾ ਜਾਂਦਾ ਉਹਨੂੰ ਦਾਤਾਂ ਮਿਲਦੀਆਂ ਨੇ। ਪਾਤਸ਼ਾਹ ਨੇ ਇਹ ਵੀ ਕਿਹਾ, ਸਤਿਗੁਰ ਕਹਿੰਦੇ ਨੇ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਕਿੰਨੀਆਂ ਉਦਾਹਰਣਾਂ ਆਪਾਂ ਗੁਰਬਾਣੀ ਵਿੱਚੋਂ ਪੜ੍ਹਦੇ ਹਾਂ। ਸਤਿਗੁਰ ਕਹਿੰਦੇ ਨੇ ਕਿ ਜਿੰਨਾ ਕੁਝ ਚਾਹੀਦਾ ਹੈ ਸਤਿਗੁਰ ਤੋਂ ਮੰਗ, ਉਹਦੇ ਕੋਲੇ ਅਨੇਕਾਂ ਬੇਅੰਤ ਅਣਗਿਣਤ ਭੰਡਾਰ ਭਰੇ ਪਏ ਨੇ ਸੱਜਣਾ। ਜਿੰਨਾ ਕੁਝ ਚਾਹੀਦਾ ਉਹ ਗੁਰੂ ਤੋਂ ਮੰਗ ਲੈ ਤੇ ਗੁਰੂ ਤੈਨੂੰ ਬਖਸ਼ਿਸ਼ ਕਰਕੇ ਜ਼ਰੂਰ ਦੇਣਗੇ। ਸੌਣ ਤੋਂ ਪਹਿਲਾਂ ਗੁਰੂ ਦਾ ਸ਼ੁਕਰਾਨਾ ਕਰਿਆ ਕਰੋ, ਹੇ ਪਾਤਸ਼ਾਹ ਜੀ ਤੁਸੀਂ ਕਿਰਪਾ ਕੀਤੀ ਹੈ, ਇਹ ਦਿਨ ਆਪ ਜੀ ਦੇ ਭਾਣੇ ਵਿੱਚ ਬਤੀਤ ਹੋਇਆ, ਰਾਤ ਆਉਣ ਲੱਗੀ ਹੈ, ਕਿਰਪਾ ਕਰਿਓ ਮੇਰੇ ਜੀਵਨ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਰੱਖਿਓ, ਤੁਹਾਡੇ ਯਾਦ ਤੁਹਾਡੀ ਸਿਮਰਨ ਜਿਹੜਾ ਹੈ ਉਹ ਕਦੇ ਨਾ ਵਿਸਰੇ। ਸਤਿਗੁਰੂ ਐਸੀ ਕਿਰਪਾ ਕਰਿਓ, ਹੇ ਪਾਤਸ਼ਾਹ ਜੀ ਐਸੀ ਰਹਿਮਤ ਕਰਿਓ। ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਨੀ ਲਾਗ, ਕੁਰਾਹੇ ਪਏ ਕਮਲੇ ਮਨ ਨੂੰ ਸਿੱਖਿਆ ਦੇ ਕੇ ਸਤਿਗੁਰੂ ਜੀ ਆਪ ਜੀ ਦੀ ਸ਼ਰਨੀ ਪਾ ਲਓ, ਆਪ ਜੀ ਚਰਨਾਂ ਦੇ ਵਿੱਚ ਥਾਂ ਦੇ ਦਿਓ। ਹਰ ਜਪ ਨਾਮ ਧਿਆਏ ਤੂੰ ਜਮ ਡਰ ਪੈ ਦੁਖ ਭਾਗ। ਗੁਰੂ ਪਾਸੋਂ ਪਰਮਾਤਮਾ ਦਾ ਨਾਮ ਤੇ ਮਿਲਦਾ ਹੈ ਪਿਆਰਿਓ, ਚਰਨਾਂ ਵਿੱਚ ਸਤਿਗੁਰੂ ਕਿਰਪਾ ਕਰਕੇ ਜੋੜ ਵੀ ਲੈਂਦੇ ਨੇ। ਪ੍ਰਭੂ ਦਾ ਨਾਮ ਸਿਮਰਿਆ ਜਮਰਾਜ ਵੀ ਡਰ ਜਾਂਦਾ ਹੈ ਤੇ ਦੁੱਖਾਂ ਨੂੰ ਭਾਜੜ ਪੈ ਜਾਂਦੀ ਹੈ। ਐਸਾ ਗੁਰੂ ਦਾ ਨਾਮ ਹੈ, ਐਸੀ ਗੁਰੂ ਦੀ ਕਿਰਪਾ ਹੈ। ਆਪਾਂ ਪਹਿਲਾਂ ਇਹ ਗੱਲ ਸਮਝੀਏ ਨਾ ਕਿ ਗੁਰੂ ਬਹੁਤ ਵੱਡੀ ਹਸਤੀ ਹੈ, ਗੁਰੂ ਦਾ ਨਾਮ ਬਹੁਤ ਵੱਡੀ ਹਸਤੀ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਬਹੁਤ ਵੱਡੀ ਤਾਕਤ ਹੈ, ਸਮਰੱਥਾ ਹੈ ਪਿਆਰਿਓ। ਜਿਹੜਾ ਗੁਰੂ ਦੇ ਨਾਮ ਨਾਲ ਜੁੜਦਾ ਹੈ, ਜਿਹੜਾ ਗੁਰੂ ਤੇ ਭਰੋਸਾ ਕਰਦਾ ਹੈ, ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹ ਤੇ ਐਸੀ ਕਿਰਪਾ ਕਰਦੇ ਨੇ, ਉਹ ਤੇ ਐਸੀ ਰਹਿਮਤ ਕਰਦੇ ਨੇ, ਉਹਨੂੰ ਹੋਰ ਭਰੋਸੇ ਦੀ ਦਾਤ ਬਖਸ਼ਿਸ਼ ਕਰ ਦਿੰਦੇ ਨੇ। ਜਿਹਦਾ ਭਰੋਸਾ ਗੁਰੂ ਤੇ ਇੱਕ ਵਾਰੀ ਬਣ ਗਿਆ ਤੇ ਉਹ ਤਾਂ ਫਿਰ ਸਾਧ ਸੰਗਤ ਫਿਰ ਮਾਇਆ ਦੇ ਵਿੱਚ ਖੇਡਦਾ ਹੈ, ਕਿਉਂਕਿ ਗੁਰੂ ਉਹਦੇ ਤੇ ਕਿਰਪਾ ਕਰ ਦਿੰਦਾ ਹੈ। ਬੇਅੰਤ ਮਾਇਆ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਝ ਹੈ, ਜਿਸ ਦੇਹਿ ਸੋ ਪਾਵੇ। ਇਹਨਾਂ ਬਚਨਾਂ ਨੂੰ ਸਮਝਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।